नगर कौंसल सुजानपुर विखे अज एडीसी हरदीप सिंह पहुंचे जिना नगर कौंसिल प्रधान अनुराधा बाली उप प्रधान सुरेंद्र मनहस उन्होंने कौंसलर वालों नगर कौंसल दिकायतों की चड़ी लगा दी प्रधान उन्होंने टीम वालों ए डीसी को दसया गया कि शहर की सारी सफाई व्यवस्था खराब हो चुकी है नगर कौंसल के कर्मचारी उन्होंने कोई गल नहीं सुनते जिसते ईडीसी वो उन्होंने आश्वासन दिता गया कि मीटिंग करके सारी समस्या न छेती ही निपटा दे ਦੂਜੀ ਪਾਸੇ ਨਗਰ ਕੌਂਸਲ ਦੇ ਕਾਰਜ ਸாதਕ ਅਫਸਰ ਬਲਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੇ ਕਰਮਚਾਰੀ ਸਹੀ ਕੰਮ ਨਹੀਂ ਕਰਦੇ ਉਹਨਾਂ ਦੀ ਗੈਰ ਹਾਜ਼ਰੀ ਲਗਾਈ ਜਾ ਰਹੀ ਹੈ ਤੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਂਦਾ ਜਾ ਰਿਹਾ ਹੈ ਛੇਤੀ ਹੀ ਅਧਿਕਾਰੀਆਂ ਵੱਲੋਂ ਸਾਰੀ ਸਫਾਈ ਵਿਵਸਥਾਤੇ ਹੋਰ ਕੰਮਾਂ ਨੂੰ ਸੁਚਾਰੂ ਰੂਪ ਦੇ ਦਿੱਤਾ ਜਾਵੇਗਾ ਅੱਜ ਐਡੀ ਸੀ ਸਾਹਿਬ ਆਇਆ ਕੀ ਕੀ ਸਮੱਸਿਆ ਤੁਸੀਂ ਅੱਥੇ ਅੱਜ ਮਾਨਯੋਗ ਐਡੀ ਸੀ ਸਾਹਿਬ ਨੇ ਸਾਡੀ ਨਗਰ ਕੌਂਸਲ ਦੇ ਵਿੱਚ ਹੁੰਦਾ ਅਫੀਸ਼ੀਅਲ ਦੌਰਾ ਹੀ ਉਹਨਾਂ ਦੇ ਇੱਥੇ ਆਣ ਤੇ ਆਹੀ ਨਗਰ ਕੌਂਸਲ ਵੱਲੋਂ ਉਹਨਾਂ ਦਾ ਸਵਾਗਤ ਕਰਨੇ ਆ। ਉਹਨਾਂ ਨੇ ਕਈ ਸਾਡੀ ਐਸੀ ਮੇਨ ਪ੍ਰੋਬਲਮ ਸੀ ਜਿਨ੍ਹਾਂ ਨੂੰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਜਲਦੀ ਹੱਲ ਕਰਵਾਵਾਂਗਾ। ਕਿਉਂਕਿ ਸਾਡੇ ਜਿਹੜੇ ਸ਼ਹਿਰ ਦੇ ਐਨਸੀਓ ਇਸ ਵੇਲੇ ਬਹੁਤ ਪਰੇਸ਼ਾਨ ਹੈ। ਸਟਾਫ ਬਹੁਤ ਖਰਾਬ ਕਰੇ ਕਰਦਾ। ਆਪਸ ਦੀ ਲੜਾਈ ਦੇ ਵਿੱਚ ਸਟਾਫ ਦੀ ਦੀ ਲੜਾਈ ਦੇ ਵਿੱਚ ਸ਼ਹਿਰ ਪੀਸਿਆ ਜਾਇਕਦਾ। ਸੋ ਮੈਂ ਇਸ حساب ਦਾ ਅਗੇ ਗੁਰਜਸ਼ ਕਰੀਆਂ ਕਿ ਸਾਡੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕੀਤਾ ਜਾਏ। ਮੇਨ ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ? ਮੇਨ ਨਾਲੇ ਨਾਲੇ ਦੀ ਸਮੱਸਿਆ ਹੈ ਜਿੱਨਾ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਵਿੱਚ ਜਾਂਦਾ ਹੈ। ਮੋਕੇ ਤੇ ਖੜੋ ਕੇ ਐਨਸੀ ਸਾਹਿਬ ਨਾਲੇ ਸਾਫ਼ ਕਰਵਾਏ ਕਰਦੇ ਆ। ਇਵਨ ਕਿ ਜਿਸ ਦੀ ਰਿਸਪੌਂਸਿਬਿਲਟੀ ਆ ਉਹ ਇੱਥੋਂ 도ੜ ਜਾਂਦੇ ਆ। ਉਹਨਾਂ ਕੋਲੇ ਕੋਈ ਕ੍ਰੂਅਨ ਦਾ ਕਿ ਸਾਡੀ ਨਰੋਡ ਦੇ ਵਿੱਚ ਡਿਊਟੀ ਲਗਾਈ ਦੀ ਹੈ। ਸੋ ਮੈਂ ਸਾਰੀ ਗ੍ਰੀਕ ਵੈਸਟ ਕਰਨੀ ਹੈ ਕਿ ਸਾਨੂੰ ਇਹ ਪਰਮਾਨੈਂਟ ਜਾਂ ਤੇ ਇਹਨਾਂ ਦੀ ਸ਼ਿਫਟਿੰਗ ਉੱਥੇ ਨਰੋਡ ਕਰ ਦਿੱਤੀ ਜਾਏ। ਤੇ ਜਾਨ ਇਹਨਾਂ ਨੂੰ ਪਰਮਾਨੈਂਟ ਇੱਥੇ ਹੁਕਮ ਦਿੱਤੇ ਜਾਣ ਕਿ ਸ਼ਹਿਰ ਦੀ ਬਿਹਤਰੀ ਲਈ ਸਾਡਾ ਸਹਿਯੋਗ ਕਰ। ਸਰਦਾਰ ਜੀ ਕਿਉਂ ਨਹੀਂ ਗੱਲ ਸੁਣਦੇ ਤੁਹਾਡੀ ਵੀ ਇਹ ਸਟਾਫ। ਮੇਰੇ ਮੈਂ ਖੁਦੇ ਹੋਈ ਕਿ ਇਹ ਕਰੀਆਂ ਕਿ ਪਤਾ ਨਹੀਂ ਇਹਨਾਂ ਦੇ ਮਨ ਵਿੱਚ ਕੀ ਚੱਲੇਗਾ ਦਾ ਜਿਹੜੀ ਸਾਡੀ ਕਿਸੇ ਗੱਲ ਦਾ ਵੀ ਇਹ ਗਹਿराई ਨਾਲ ਨਹੀਂ ਲੈਂਦੇ। ਸੋ ਫਿਰ ਜੇ ਇਸ ਤਰ੍ਹਾਂ ਹੀ ਸਾਡੇ ਨਾਲ ਚਲਦੇ ਰਹਿਣਗੇ ਸਾਨੂੰ ਇਹਦੇ ਲਈ ਫਿਰ ਕੋਈ ਐਕਸ਼ਨ ਲੈਣਾ ਪਏਗਾ। ਸਰਦਾਰ ਜੀ ਜੇ ਮੈਂ ਲਾਈਵ ਕੰਮ ਨਹੀਂ ਕਰਨੇ ਹਾਲਾਤ ਖਰਾਬ ਨਹੀਂ ਹੋਣਗੇ ਸਾਡੇ ਤੇ। ਬਿਲਕੁਲ ਹਾਲਾਤ ਤੁਹਾਨੂੰ ਦੱਸ ਹੀ ਕਰਨੇ ਹਾਲਾਤ ਖਰਾਬ ਹੀ ਹੈ ਤਾਂ ਹੀ ਆਈ ਅੱਜ ਸਾਰੀ ਕੌਂਸਲ ਇਕੱਠੀ ਹੋ ਕੇ ਆਈ ਹੈ। ਸੋ ਮੈਂਨਾਂ ਨੂੰ ਵੀ ਇੱਕ ਵਾਰੀ ਫੇਰ ਬੋਨ ਕਰਨੀ ਹੈ ਕਿ ਆਪਣੇ ਕੰਮ ਨੂੰ ਕੰਮ ਸਮਝਣ ਤੇ ਸਾਡੀ ਕਮੇਟੀ ਨਾਲ ਤੇ ਸ਼ਹਿਰ ਦਾ ਸਹਿਯੋਗ ਦੇ। ਡੀਸੀ ਸਾਹਿਬ ਨੂੰ ਕੀ ਮੰਗ ਕਰਨਾ ਚਾਹੋਗੇ? ਡੀਸੀ ਸਾਹਿਬ ਨੇ ਤੇ ਬਹੁਤ ਅੱਛਾ ਰਿਸਪੌਂਸ ਦਿੱਤਾ ਹੈ। ਉਹਨਾਂ ਨੇ ਤੇ ਇਹ ਹੀ ਕਿਹਾ ਕਿ ਮੈਂ ਇਹਨੂੰ ਉਸ ਜਨਪੁਰ ਨੂੰ ਇੱਕ ਅੱਛਾ ਮਾਡਲ ਦੇਖਣਾ ਚਾਹਨਾ। ਸਰ ਮਾਡਲ ਤਾਂ ਤਾਈ ਹੋਏਗਾ ਜੇ ਕਰਮਚਾਰੀ ਵੀ ਆਪਣੀ ਡਿਊਟੀ ਨੂੰ ਅੱਛੀ ਤਰ੍ਹਾਂ ਨਿਭਾਣਗੇ। ਅੰਤਰਾ ਜੀ ਡੀਸੀ ਸਾਹਿਬ ਆਇਨਾ ਕਿਹੜੀ-ਕਿਹੜੀ ਸਮੱਸਿਆਵਾਂ ਦੱਸੀਆਂ ਤੁਸੀਂ ਆਪਣੀ? ਅੱਜ ਨਗਰ ਕੌਂਸਲ ਦੇ ਵਿੱਚ ਸਾਡੇ ਕਮਿਸ਼ਨਰ ਐਡੀਸੀ ਸਾਹਿਬ ਅੱਜ ਆਏ ਨੇ ਨਗਰ ਕੌਂਸਲ ਅਧਿਕਾਰੀਔਰ ਪੂਰੀ ਦਿੱਲੀ ਵੀ ਐਮਸੀ ਸਾਹਿਬਾਨਾਂ ਦੀ ਟੀਮ ਹੈ ਸਾਰੇ ਨੇ ਅੱਜ ਜਿਹੜੀਆਂ ਬੰਦੀਆਂ ਆਪਣੀਆਂ ਸਮੱਸਿਆਵਾਂ ਉਹਨਾਂ ਦੇ ਰੂਬਰੂ ਕੀਤੀਆਂ ਔਰ ਉਹਨਾਂ ਨੇ ਮੌਕੇ ਤੇ ਆ ਕੇ ਜਿਹੜਾ ਵਿਜ਼ਿਟ ਕੀਤਾ ਸਾਨੂੰ ਐਮਸੀ ਨੂੰ ਉਹਦਾ ਬਹੁਤ ਜ਼ਿਆਦਾ ਹਲਾਰਾ ਔਰ ਬਲ ਮਿਲਿਆ ਜੋ ਸੁਜਾਨਪੁਰ ਦੇ ਵਿੱਚ ਸਫਾਈ ਬਵਸਤਾ ਨੂੰ ਲੈ ਕੇ ਕੰਪਲੇਂਟ ਸੀਗੀਆਂ ਉਹ ਉਹਨਾਂ ਦੇ ਸਮਖੇ ਰੱਖੀਆਂ ਔਰ ਅੱਜ ਉਹਨਾਂ ਨੇ ਮੰਨਿਆ ਪਈ ਇਹ ਕੰਪਲੇਂਟਾਂ ਹੈਗੀ ਹੈ ਔਰ ਮੈਂ ਜਿਹੜੀਆਂ ਜਲਦ ਹੀ ਦੂਰ ਜਿਹੜੀਆਂ ਕੀਤੀਆਂ ਜਾਣਗੀਆਂ ਕਿਹੜੀ ਕਿਹੜੀ ਮੁੱਖਾ ਖੁਸਾਈ ਤੇ ਦੇ ਵੀ ਜਿਸ ਰਾ ਸੁਜਾਨਪੁਰ ਦੇ ਸੀਬਰੇ ਜਿਹੜਾ ਨਾਲੇ ਬਲਾਕ ਨੇ ਹੋਰ ਵੀ ਜਿਹੜੇ ਕੰਮ ਨੇ ਸਾਰੇ ਅੱਜ ਉਹਨਾਂ ਦੇ ਰੂਬਰੂ ਹੋਏ ਨੇ ਔਰ ਸਾਨੂੰ ਆਸ ਹੈ ਕਿ ਜਿਹੜਾ ਬਹੁਤ ਜਲਦ ਹੱਲ ਹੋਏਗਾ ਸਰ ਦੇਖੋ ਨੂੰ ਮਿਲਦਾ ਪਿਛਲੇ ਲੰਬੇ ਸਮੇਂ ਤੋਂ ਕਾਫੀ ਟ੍ਰੈਕਟਰ ਖਰਾਬ ਵੀ ਆ ਗਏ ਠੀਕ ਕਿਉਂ ਨਹੀਂ ਕਰਵਾਈ ਜਾ ਰਹੀ ਦੇਖੋ ਅੱਜ ਉਹ ਸਾਰਾ ਉਹਨਾਂ ਦੇ ਧਿਆਨ ਚ ਜਿਹੜਾ ਮਸਲਾ ਦੇ ਦਿੱਤਾ ਔਰ ਉਹਨਾਂ ਨੇ ਸ਼ਵਾਸਨ ਦਿੱਤਾ ਵੀ 10 ਦਿਨ ਦੇ ਅੰਦਰ ਸਾਰੀ ਜਿਹੜੀ ਸੁजानਪੁਰ ਕਮੇਟੀ ਪੰਜਾਬ ਦੇ ਵਿੱਚ ਨੰਬਰ 1 ਕਮੇਟੀ ਜਿਹੜੀ ਬਣੀ। ਤੇ ਤੁਹਾਡੇ ਮਤਲਬ ਵੀ ਇੱਕ ਧਰਨਾ ਦਿੱਤਾ ਗਿਆ ਹੈ ਸਫਾਈ ਦੇ ਵਿਵਸਥਾ ਨਾਲ ਲੈ ਕੇ ਆ ਉਹ ਕੁਝ ਹੋਇਆ ਉਹਦਾ। ਉਹਦਾ ਹੀ ਜਿਹੜਾ ਸਦਕਾ ਆ ਜਿਹੜੇ ADC ਸਾਹਿਬ ਮੌਕੇ ਤੇ ਆਏ ਨੇ ਔਰ ਉਹਦਾ ਜਿਹੜਾ ਅੱਛਾ ਰਿਜ਼ਲਟ ਨਿਕਲਿਆ ਔਰ ਉਮੀਦ ਆ ਵੀ ਅੱਛਾ ਹੀ ਕੰਮ ਹੋਏਗਾ। ਸੁजानਪੁਰ ਪੱਜੀਓ ਕੀ ਚੰਗਾ? ਅੱਜ ਅਸੀਂ ਨਗਰ ਕੌਂਸਲ ਸੁजानਪੁਰ ਆਏ। ਬੇਸਿਕਲੀ ਅੱਜ ਵਿਜ਼ਿਟ ਦਾ ਪਰਪਸ ਇਹੀ ਹੈ ਕਿ ਔਨ ਗਰਾਉਂਡ ਜਾ ਕੇ ਸਿਚੁਏਸ਼ਨ ਦੇਖੀ ਜਾਏ। ਪ੍ਰਧਾਨ ਜੀ, ਵਾਈਸ ਪ੍ਰਧਾਨ ਜੀ ਅਤੇ ਹੋ ਪਲੱਸ ਸਾਡੇ ਈਓ ਸਾਰੀ ਟੀਮ ਜਾਊਗੀ ਔਨ ਗਰਾਉਂਡ ਸਿਚੁਏਸ਼ਨਸ ਦੇਖੂਗੀ ਟਾਰਗੇਟ ਸਾਡਾ ਇਹੀ ਹੈ ਕਿ ਇਹਨੂੰ ਕਲੀਨੈਸਟ ਸਿਟੀ ਆਫ ਪੰਜਾਬ ਬਣਾਈਏ ਇਸ ਲਈ ਡੀਸੀ ਸਾਹਿਬ ਦੇ ਵੀ ਸਾਨੂੰ ਪੂਰੀ ਸਪੋਰਟ ਹੈਗੀ ਆ ਇਸ ਲਈ ਉਹਨਾਂ ਦੇ ਸ਼ਨ ਨਿਰਦੇਸ਼ਾਂ ਹੇਠ ਔਰ ਅਸੀਂ ਅੱਜ ਸੁਜਾਨਪੁਰ ਕਮੇਟੀ ਆਏ ਹਾਂ ਤਾਂ ਅਸੀਂ ਸਾਰੇ ਇਹਨਾਂ ਦੀ ਪ੍ਰੋਗਰੈਸ ਚੈੱਕ ਕਰਾਂਗੇ ਤਾਂ ਡੇ ਟੂ ਡੇ ਮੋਨੀਟਰ ਕਰਕੇ ਇਹਨੂੰ ਹੋਰ ਅੱਛਾ ਬਣਾਵਾਂਗੇ ਸਰ ਦੇਖਣ ਨੂੰ ਮਿਲਦਾ ਸ਼ਹਿਰ ਦੇ ਵਿੱਚ ਐਮਸੀ ਦੀ ਕਾਫੀ ਸਮੱਸਿਆ ਚੱਲਦੀ ਹੈ ਵੀ ਨਗਰ ਕੌਂਸਲ ਕੀ ਕਰੇਗੀ ਔਰ ਇਹਨਾਂ ਦੀ ਜਿਹੜੀ ਸਫਾਈ ਦੇ ਜਿੱਦਾਂ ਮਸ਼ੀਨਰੀ ਖਰਾਬ ਆ ਕਈ ਦਿਨਾਂ ਤੋਂ ਉਹ ਤਾਂ ਕੰਪਲੇਂਟ ਮੈਨੂੰ ਹੁਣ ਮਿਲੀ ਆ ਐਂਡ ਉਹਨੂੰ ਅਸੀਂ ਦੇਖਦੇ ਆ ਟਾਰਗੇਟ ਵੇਸਟ ਐਂਡ ਅਸੀਂ ਗਰੁੱਪਸ ਵੀ ਬਣਾਏ ਆ ਕਿ ਸ਼ਹਿਰ ਦੇ ਲੋਕ ਉਸ ਗਰੁੱਪਸ ਤੇ ਆਪਣੇ ਮੈਸੇਜਸ ਪਾ ਸਕਣ ਅਸੀਂ ਉਹਨਾਂ ਕੰਪਲੇਂਂਟਸ ਨੂੰ ਮੋਨਿਟਰ ਕਰਾਂਗੇ ਸਰ ਪਿਛਲੇ ਦਿਨ ਕੋ ਮਿਲਿਆ ਸੀ ਨਗਰ ਕੌਂਸਲ ਦੇ ਪ੍ਰਧਾਨ ਨੇ ਨਗਰ ਕੌਂਸਲ ਦੇ ਖਿਲਾਫ ਪ੍ਰਦਰਸ਼ਨ ਕੀਤਾ ਸਪਾਈ ਗੋਸਟਨ ਲੈ ਕੇ ਅੱਜ ਵੀ ਉਹੀ ਉੱਤੇ ਸਮੱਸਿਆ ਚੱਲਦੀ ਆ ਬੇਕੀ ਕਰਨ ਚੋ ਨਹੀਂ ਹੁਣ ਅਸੀਂ ਇਕੱਠੇ ਬੈਠੇ ਆ ਜਿਸੇ ਗੱਲ ਨੂੰ ਬੈਠੇ ਆ ਪ੍ਰਧਾਨ ਜੀ ਨੂੰ ਕਿਹਾ ਕਿ ਸਾਨੂੰ ਸਪੋਰਟ ਕਰਨ ਤਾਂ ਅਸੀਂ ਇਕੱਠੇ ਰਲ ਕੇ ਇਹਨੂੰ ਸ਼ਹਿਰ ਨੂੰ ਸਾਫ਼ ਕਰਨੇ ਕਿਹੜੀ ਮੁੱਖ ਸਮੱਸਿਆ ਦੇਖਣ ਨੂੰ ਮਿਲਿਆ ਸੋ ਮੁੱਖ ਸਮੱਸਿਆ ਤਾਂ ਸੀਵਰੇਜ ਦੀ ਹੈਗੀ ਜਿਹੜੀ ਅੱਜ ਇਹ ਮੌਕੇ ਦਿਖਾਣਗੇ ਉਹਨੂੰ ਅਸੀਂ ਆਨ ਗਰਾਉਂਡ ਜਾ ਕੇ ਮੈਪਸ ਦੇਖਾਂਗੇ ਕਿ ਕਿੱਧਰੋਂ ਸੀਵਰ ਫਲੋ ਕਰਤਾ ਪਿਆ ਐਂਡ ਐਸਟੀਪੀ ਦੀ ਵੀ ਪ੍ਰੋਗਰੈਸ ਅੱਜ ਅਸੀਂ ਦੇਖਾਂਗੇ ਕਿੱਥੇ ਚੱਲ ਰਹੀ ਹੈ ਸੋ ਜਿਹੜੀਆਂ ਇਲਿਗਲ ਕਲੋਨੀ ਐ ਘੋਸ਼ਿਤ ਕੀਤੀਆਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ ਤੇ ਦਿੱਲੀ ਕਲੋਨੀਆ ਪੋਡਾ ਵਾਈਸ ਜਿਹੜਾ ਮੇਰੇ ਕੋਲ ਚਾਰਜ ਹੈ ਉੱਤੇ ਤਾਂ ਕਾਰਵਾਈ ਹੋ ਰਹੀ ਹੈ ਹੁਣ ਈਓ ਸਾਹਿਬ ਨੂੰ ਕਿਹਾ ਹੋਇਆ ਕਿ ਪਹਿਲਾਂ ਇੱਕ ਵਾਰੀ ਨੋਟਿਸ ਭੇਜੋ ਤਾਂ ਡੈਮੋਲੇਸ਼ਨ ਨੋਟਿਸ ਮੇਰੇ ਵੱਲੋਂ ਜਾਰੀ ਕੀਤਾ ਜਾਊਗਾ ਸਰ ਜਦੋਂ ਵੀ ਇਸ ਮੁੱਦੇ ਤੇ ਆਪਸਰ ਨਾਲ ਗੱਲ ਕਰੂ ਨਾ ਅਗਰਪੋਰਟ ਸਿ ਦੇ ਕੋਈ ਜਵਾਬ ਦੇਣੋਂ ਚਿੱਤੀ ਸੁਣਦੇ ਭਾਈ ਲੰਗ ਹੁਣ ਅਸੀਂ ਡੇ ਟੂ ਡੇ ਮੋਨਿਟਰਿੰਗ ਕਰ ਰਹੇ ਹਾਂ ਤਾਂ ਹੁਣ ਰਿਸਪੌਂਸਿਬਲ ਤਾਂ ਹੋਣਗੇ ਇਹਨਾਂ ਦਾ ਹੈਗਾ ਕੁਝ ਇਹਨਾਂ ਦੇ ਇਸ਼ੂਸ ਸੀਗੇ ਉਹ ਅੱਜ ਅਸੀਂ ਬੈਠ ਕੇ ਸੋਲਵ ਕਰ ਲ ਹਾਂਜੀ ਇਹ ਸਭ ਪ੍ਰਧਾਨ ਜੀ ਵੱਲੋਂ ਇਲਜ਼ਾਮ ਲਗਾਈ ਜਾ ਰਿਹਾ ਵੀ ਤੁਹਾਡਾ ਜਿਹੜਾ ਸਟਾਫ ਹੈ ਕੰਮ ਨਹੀਂ ਕਰਦਾ ਪਿਆ ਸਫਾਈ ਵਿਵਸਥਾ ਖਰਾਬ ਹੋ ਗਈ ਹੈ ਸ਼ਹਿਰ ਦੇ ਲੋਕ ਪਰੇਸ਼ਾਨ ਹੋਣੇ ਕੀ ਗਣਾ ਤੁਹਾਡਾ ਦੇਖੋ ਇਸ ਬੰਦੀ ਅਸੀਂ ਆਪਣੇ ਸੈਂਟਰਿੰਗ ਸਰਸਾ ਦੀ ਡਿਊਟੀ ਲੱਗੀ ਹੋਈ ਹੈ ਸਾਰੇ ਸ਼ਹਿਰ ਦੇ ਵਿੱਚ ਸਫਾਈ ਦਾ ਕੰਮ ਚੈੱਕ ਕਰਨ ਦੀ ਤੇ ਉਹਨਾਂ ਕੋਲ ਪਾਸ ਨਿਰੋੜ ਦਾ ਵੀ ਚਾਰਜ ਹੈ ਤੇ ਜਿਸ ਕੰਮ ਥੋੜੀ ਜੀ ਮੁਸ਼ਕਲ ਆ ਰਹੀ ਹੈ ਅੱਜ ਅਸੀਂ ਏਡੀਸੀ ਸਾਹਿਬ ਨੂੰ ਰਿਕਵੈਸਟ ਕੀਤੀ ਸੀ ਉਹਨਾਂ ਨੇ ਮੌਕੇ ਤੇ ਹੀ ਕਿਹਾ ਕਿ ਇਹਨਾਂ ਦੀ ਜਿਹੜਾ ਨਿਰੋੜ ਤੇ ਚਾਰਜ ਕੱਟੇ ਜਾਣ ਇਸ ਤੋਂ ਇਲਾਵਾ ਅਸੀਂ ਇੱਕ ਨਾਲਾ ਗੈਂਗ ਵੀ ਬਣਾਇਆ ਸੀਗਾ ਜਿਹੜੇ ਅਸੀਂ 10 ਮੁਲਾਜ਼ਮ ਕੱਢੇ ਸੀ ਕਿ ਸ਼ਹਿਰ ਦੇ ਜਿੰਨੇ ਵੀ ਨਾਲੇ ਉਹਨਾਂ ਦੀ ਸਾਫ ਸਫਾਈ ਚ ਵੰਡਦਾ ਹੁਣ ਅਸੀਂ ਪੂਰਾ ਸਟਾਫ ਨੂੰ ਨਾਲ ਲੈ ਕੇ ਦੂਸਰੇ ਟਾਈਮ ਵੀ ਅਸੀਂ ਹਾਲਜਿ ਤੱਕ ਕੀਤੀ ਸੀ ਉਸ ਤੋਂ ਮੈਨੂੰ ਕੋਈ ਸਟਾਫ ਨਹੀਂ ਮਿਲਿਆ ਜਿਸ ਬੰਦੇ ਮੈਂ ਸੈਂਟਰ ਸੈਕਟਰ ਨੂੰ ਵੀ ਕਿਹਾ ਸੀ ਕਿ ਇਹਨਾਂ ਦੀ ਹਾਜ਼ਰੀ ਲਗਾ ਕੇ ਤੇ ਨਾਲ ਤਨਖਾਹ ਕੱਟੀ ਜਾਏਗੀ ਤੇ ਹੁਣ ਫੇਰ ਤੋਂ ਅਸੀਂ ਕਰਕੇ ਤੇ ਸ਼ੁਰੂ ਕਰਾਂਗੇ ਕੰਮ ਦੱਸੀ ਸਰ ਦੇਖੋ ਨੂੰ ਮਿਲਦਾ ਕਾਫੀ ਗੱਡੀਆਂ ਖਰਾਬ ਹੈ ਜੇ ਠੀਕ ਨਹੀਂ ਕਰਵਾਈ ਹੈ ਯਾਰ ਇਹ ਕੀ ਕਹਿਣੇ ਦੇ ਬਾਰੇ ਹਾਂ ਹੁਣ ਅਸੀਂ ਗੱਡੀਆਂ ਖਰਾਬ ਸੀ ਸਾਡੀਆਂ ਅਸੀਂ ਏਜੰਸੀ ਦੇ ਵਿੱਚ ਭੇਜ ਕੇ ਉਹਨਾਂ ਨੂੰ ਇੱਕ ਵਾਰ ਇੱਕ ਗੱਡੀ ਠੀਕ ਕਰਵਾਨੀ ਸ਼ੁਰੂ ਪ੍ਰੋਪਰ ਇਹਨਾਂ ਦੀ ਸਰਵਿਸ ਏਜੰਸੀ ਤੋਂ ਹੋਏਗੀ ਜਲਦੀ ਉਹ ਸਾਰੇ ਸਾਡੇ ਵਹੀਕਲ ਹੈ ਠੀਕ ਹੋ ਜਾਣਗੇ ਸਰ ਦੇਖਣ ਨੂੰ ਮਿਲਦਾ ਪਾਣੀ ਵਾਲੇ ਟੈਂਕਰ ਦੇ ਹਾਲਾਤ ਵੀ ਕਾਫੀ ਖਸਤੇ ਆ ਗਏ ਆ ਸ਼ਹਿਰ ਦੇ ਵਿੱਚ ਕਿੱਦਾਂ ਪਾਣੀ ਮੁਹੱਈਆ ਕਰਵਾਇਆ ਜਾਗਾ ਲੋਕਾਂ ਨੂੰ ਹਾਂ ਸਾਡੇ ਕੋਲ ਦੋ ਨਗਰ ਕੌਂਸਲ ਕੋਲ ਆਪਣੇ ਪਾਣੀ ਦੇ ਟੈਂਕਰ ਸੀਗੇ ਇੱਕ ਟੈਂਕਰ ਸਾਡਾ ਬਿਲਕੁਲ ਗਲ ਗਿਆ ਜਿਹਨੂੰ ਅਸੀਂ ਹੁਣ ਕੰਡਮ ਕਰਕੇ ਤੇ ਅਸੀਂ ਨਵਾਂ ਟੈਂਕਰ ਲਵਾਂਗੇ ਇੱਕ ਟੈਂਕਰ ਸਾਡਾ ਚੱਲਦਾ ਮੁਸ਼ਕਲ ਉਦੋਂ ਆਉਂਦੀ ਹੈ ਜਦੋਂ ਸ਼ਹਿਰ ਦੇ ਵਿੱਚ ਤਿੰਨ ਜਾਂ ਚਾਰ ਜਾਂ ਪੰਜ ਪ੍ਰੋਗਰਾਮ ਇਕੱਠੇ ਹੁੰਦੇ ਨੇ ਉਸ ਵੇਲੇ ਮੁਸ਼ਕਲ ਆ ਜਾਂਦੀ ਹੈ ਕਿਉਂਕਿ ਟੈਂਕਰ ਇੱਕ ਹੋਣ ਕਰਕੇ ਇੱਕ ਜਗ੍ਹਾ ਤੇ ਹੀ ਜਾ ਸਕਦਾ ਹੈ